ਫਰੈਂਡਸ, ਇਹ ਨਵਾਂ ਸਾਲ ਬੜੀ ਵੱਡੀ ਖੁਸ਼ਖਬਰੀ ਦੇ ਨਾਲ ਸ਼ੁਰੂ ਕਰ ਰਹੇ ਹਾਂ। ਪੰਜਾਬ ਸਰਕਾਰ ਵੱਲੋਂ ਜਿਹੜੀ ਸਭ ਤੋਂ ਮੱਚ ਅਵੇਟਡ ਪਾਲਿਸੀ ਸੀਗੀ, ਉਹ ਇਲੀਗਲ ਬਿਲਡਿੰਗਸ ਦੀ ਸੀ। ਉਹਦੇ ਤੇ ਬੜਾ ਵਿਚਾਰ ਵਟਾਂਦਰਾ ਹੋਇਆ, ਲੇਕਿਨ ਅਸੀਂ ਪ੍ਰੋ ਪੀਪਲ ਪਾਲਿਸੀ ਅਖਤਿਆਰ ਕੀਤੀ ਹੈ। ਉਹਦੇ 'ਚ even C L Us will be included ਤੇ ਉਹ ਕੱਲ ਕੈਬਨਿਟ ਦੇ ਵਿੱਚ ਚਲੀ ਜਾਣੀ ਹੈ ਐਂਡ I think ninety-nine percent, ਕਿਉਂਕਿ ਸੀਐਮ ਸਾਹਿਬ ਨੇ ਸਾਡੀ ਕਮੇਟੀ ਬਣਾਈ ਸੀਗੀ, ਉਹਦੇ ਤੇ ਕੁਝ ਰੈਕਮੈਂਡੇਸ਼ਨ ਸੀਗੀਆਂ। All those recommendations have been sorted out. We will go full fledged and give a one time illegal building policy the one time settlement to the people of Punjab. ਉਹਦੇ ਵਿੱਚ ਵੀ ਆਰ ਇਨਕਲੂਡਿੰਗ, ਇੱਕ ਛੋਟੀ ਮੋਟੀ ਚੀਜ਼ ਰਹਿ ਗਈ ਸੀਗੀ, ਹੈ ਤੇ ਬਹੁਤ ਵੱਡੀ, ਕਿ ਕਿਸੇ ਨੇ ਸੀ ਐਲ ਯੂ ਵੀ ਕਰਾਉਣਾ ਹੋਵੇ, ਜਿਹਨੇ ਸੀ ਐਲ ਯੂ ਤੋਂ ਬਿਨਾਂ ਬਿਲਡਿੰਗ ਬਣਾਈ ਹੋਈ ਹੈ ਔਰ ਪੁਰਾਣੀ ਬਣਾਈ ਹੋਈ ਹੈ, ਤੇ we will give him a one time chance to legalize that building. ਦੂਜੀ ਚੀਜ਼, ਦੂਜਾ ਗਿਫਟ, ਇਹਦੇ ਤੇ ਮੈਂ ਚਾਹੂੰਗਾ ਸਾਰੇ ਬੋਲਣ, ਕਿਉਂਕਿ ਇਹਦੇ ਤੇ ਬੜੀ ਬਹਿਸ ਵੀ ਹੋਈ ਹੈ ਔਰ we've come to a final conclusion of passing off and ਕੱਲ ਨੂੰ ਇਹ ਪਾਸ ਹੋ ਜਾਊਗੀ ਔਰ ਪੰਜਾਬ ਦੇ ਲਈ ਇਹ ਬਹੁਤ ਵੱਡਾ ਤੋਹਫਾ ਹੈ। ਦੂਸਰੀ ਚੀਜ਼, ਚੁਰਾਸੀ ਦੇ ਦੰਗਿਆਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਦੋ ਸੌ ਦੁਕਾਨਾਂ ਅਲਾਟ ਹੋਈਆਂ ਸੀਗੀਆਂ at the rate of thirty-eight thousand, thirty-eight thousand, ਕਰੀਬ ਦੋ ਸੌ ਪਰਿਵਾਰ ਅਫੈਕਟਡ ਸੀਗੇ।
Thirty eight thousand.
ਉਹ ਬੜੀ ਦੇਰ ਦਾ ਕਿੱਸਾ ਚੱਲ ਰਿਹਾ ਸੀਗਾ ਔਰ ਕਾਫੀ ਅਰਸੇ ਤੋਂ ਪਿਛਲੀ ਸਰਕਾਰ ਨੇ ਵੀ ਉਹਨੂੰ ਕੈਬਨਿਟ ਦੇ ਵਿੱਚ ਅਠੱਤੀ ਹਜ਼ਾਰ ਦੇ ਉੱਤੇ ਪਾਸ ਕੀਤਾ, ਲੇਕਿਨ ਉਹ ਬਹੁਤ ਦਾਮ ਨੂੰ ਬਹੁਤ ਜ਼ਿਆਦਾ ਮੰਗ ਰਹੇ ਸੀਗੇ ਔਰ we have come to a conclusion that we must give them that benefit and ਜਿਹੜੀ ਚੀਜ਼ ਅਠੱਤੀ ਹਜ਼ਾਰ ਦੇ ਵਿੱਚ ਉਹ ਪਾਸ ਕੀਤੀ ਸੀ, ਅਸੀਂ ਦਸ ਹਜ਼ਾਰ ਦੇ ਵਿੱਚ ਉਹਨਾਂ ਨੂੰ ਦੇ ਰਹੇ ਹਾਂ। We are uh, giving those two hundred families all those two hundred shops at ten thousand rupees.
ਪਹਿਲੇ thirty eight thousand four hundred ਸੀ,
पहले था जी thirty-eight thousand four hundred rupees. ਇਹ ਕਰੀਬ ਕਰੀਬ ਦਸ ਲੱਖ, ਬਾਰਾਂ ਲੱਖ ਦੀ ਬਣਦੀ ਸੀ ਦੁਕਾਨ। ਦੁਕਾਨ ਜਿਹੜੀ ਸੀਗੀ ਪੱਚੀ ਪੱਚੀ ਗਜ਼ ਹੈ ਮੈਨੂੰ sir,
twenty two point six eight.
ਬਾਈ ਪੁਆਇੰਟ ਛੇ ਅੱਠ, ਤੇਈ ਗਜ਼ ਦੀ ਦੁਕਾਨ ਹੈ ਜੀ। ਇਹ ਬਣਦੀ ਸੀਗੀ ਬਾਰਾਂ ਲੱਖ ਚੁਰੰਜਾ ਹਜ਼ਾਰ ਕੁਛ ਰੁਪਏ ਤੇ ਹੁਣ ਇਹ ਮੇਰੇ ਖਿਆਲ ਦੇ ਵਿੱਚ ਦੋ ਲੱਖ ਦੀ ਪਊ,
ਦੋ ਲੱਖ ਪੱਚੀ ਹਜ਼ਾਰ।
ਸਵਾ ਦੋ ਲੱਖ।
ਸਵਾ ਦੋ ਲੱਖ ਰੁਪਏ ਦੀ ਪਊਗੀ ਜੀ।
ਪਹਿਲੇ ਉਤਨਾ ਸੀ।
So from twelve lakhs we brought it down to two lakhs. It is our duty and I think ਜਿੰਨਾ ਵੱਧ ਤੋਂ ਵੱਧ ਅਸੀਂ ਕਰ ਸਕੀਏ, ਅਸੀਂ ਉਹਨਾਂ ਦਾ ਕਰਾਂਗੇ। ਲੇਕਿਨ ਮੈਂ ਸਮਝਦਾ ਕਿ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਅਸੀਂ ਫੇਸ ਕਰ ਰਹੇ ਸੀਗੇ, ਵੀ ਆਰ ਸਾਡੀ ਜਿਹੜੀ ਸਰਕਾਰ ਹੈ, we are converting weaknesses into strength and obstacles into stepping stones. ਦੇਖੋ, ਇਹ ਸਭ ਤੋਂ ਵੱਡਾ ਫਾਈਨੈਂਸ ਦਾ ਮਾਮਲਾ ਸੀਗਾ ਕਿ ਜੀ ਡਿਪਾਰਟਮੈਂਟ ਨੂੰ ਸੈਲਫ ਸਫੀਸ਼ੀਐਂਟ ਹੋਣਾ ਚਾਹੀਦਾ ਹੈ। ਤੁਸੀਂ ਇਮੇਜਿਨ ਨਹੀਂ ਕਰ ਸਕਦੇ ਇਹਦੇ ਨਾਲ ਕਿੰਨੇ ਪੈਸੇ ਆ ਜਾਣੇ ਆ। ਹਰ ਕਾਰਪੋਰੇਸ਼ਨ ਨੂੰ ਜਿਹੜੀ ਅੱਜ ਦੀ ਡੇਟ ਦੇ ਵਿੱਚ ਡਿਫੰਕਟ ਪਈ ਹੈ, ਬੈਂਕਰਪਟ ਪਈ ਹੈ, they will be self sufficient and make no mistake about it. ਤੁਸੀਂ ਲੁਧਿਆਣੇ ਲੁਧਿਆਣੇ ਮੈਂ ਆਸ਼ੂ ਦੱਸ ਯਾਰ ਵੀ ਤੇਰੇ ਲੁਧਿਆਣੇ ਦੇ ਵਿੱਚ ਕੀ ਇਫੈਕਟ ਆਊ?
ਦੋ ਸੌ ਕਰੋੜ ਤੋਂ ਜ਼ਿਆਦਾ ਸਾਡੇ ਆਉਣ ਦੀ ਉਮੀਦ।
ਮਤਲਬ ਦੋ ਤਿੰਨ ਸੌ ਕਰੋੜ ਤੋਂ ਜ਼ਿਆਦਾ ਇਹਦੇ ਤੋਂ ਆ ਜਾਊਗਾ ਪੈਸਾ। ਬਾਕੀ ਵੀ ਵੀਵ ਰਿਲੈਕਸ ਦ ਲਾਜ਼ ਕਿ ਜਿਹੜੀ ਇੰਪਰੂਵਮੈਂਟ ਟਰਸਟ ਦੀ ਜਿਹੜੀ ਜ਼ਮੀਨ ਹੈਗੀ ਹੈ, ਜਿਹੜੀਆਂ ਸਕੀਮਸ ਹੈਗੀਆਂ ਨੇ, ਉਹਦੇ ਵਿੱਚ ਵੀ ਸੇਲ ਦੇ ਨਾਲ we'll give them around four hundred five hundred crores, that's a guarantee. ਇਕੱਲੇ ਲੁਧਿਆਣੇ ਦੀ ਗੱਲ ਕਰ ਰਿਹਾ ਮੈਂ। ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ, ਚਾਹੇ ਅੰਮ੍ਰਿਤਸਰ ਹੋਵੇ, ਚਾਹੇ ਵੱਡੀਆਂ ਕਾਰਪੋਰੇਸ਼ਨਾਂ ਹੋਣ।
ਕਾਹਦੇ ਤੋਂ ਆਊਗਾ ਦੋ ਸੌ ਤਿੰਨ ਸੌ ਕਰੋੜ ਜਿਹੜਾ ਇਲੀਗਲ ਕਲੋਨੀਆਂ
ਹਾਂਜੀ, ਇਹ ਇਹਦੇ ਇਹਦੇ ਪੈਸੇ ਆਣਗੇ ਨਾ, ਮਤਲਬ ਉਹ ਲੈਣੀ ਹੈ, ਬੈਨੀਫਿਟ ਲੈਣਾ ਹੈ, ਕਿਸੇ ਨੇ ਸੀ ਐਲ ਯੂ ਚੇਂਜ ਕਰਾਉਣਾ ਬਾਈ, ਕਿਸੇ ਨੇ ਬਿਲਡਿੰਗਾਂ ਆਪਦੀਆਂ,
ਹਾਂਜੀ, ਓ ਟੀ ਐਸ ਚੋਂ
ਕੰਪਾਊਂਡ।
ਕਿਸੇ ਨੇ ਐਫ ਆਰ ਰੂਲ ਪਾਏ ਹੋਏ ਨੇ, ਕਿਸੇ ਨੇ ਮਤਲਬ ਹੋ ਗਿਆ। So this is but this is sure and I promise you,
total Punjab 'ਚ ਕਿੰਨਾ ਕੁ ਰੈਵਨਿਊ ਆਊ?
ਮੇਰੇ ਹਿਸਾਬ ਦੇ ਨਾਲ ਹਜ਼ਾਰ ਹਜ਼ਾਰ ਕਰੋੜ ਦੇ ਲਾਗੇ ਤੱਕ, ਹਜ਼ਾਰ ਕਰੋੜ ਤੋਂ ਉੱਤੇ ਹੀ, ਹਜ਼ਾਰ ਕਰੋੜ ਤੋਂ ਉੱਤੇ ਆਊ।
ਛੇ ਸੱਤ ਸੌ ਕਰੋੜ, ਹਜ਼ਾਰ ਕਰੋੜ ਦੇ।
ਸੈਲਫ ਸਫੀਸ਼ੀਐਂਟ ਹੋ ਜਾਣਗੀਆਂ, ਮਤਲਬ ਆਪਣੀ ਡਿਵੈਲਪਮੈਂਟ ਕਰਨ ਜੋਗੀਆਂ ਹੋ ਜਾਣਗੀਆਂ। ਉਹਦੇ ਨਾਲ ਨਾਲ ਜਿਹੜੀਆਂ ਇੰਪਰੂਵਮੈਂਟ ਟਰਸਟ ਦੀਆਂ ਸਕੀਮਸ ਨੇ, ਉਹਨੂੰ ਵੀ ਰਿਲੈਕਸ ਕੀਤਾ, ਕਿਉਂਕਿ ਉਹਦੇ 'ਚ ਮੈਂਡੇਟਰੀ ਸੀ ਕਿ ਹਰ ਸਾਲ ਵੀਹ ਪਰਸੈਂਟ ਵਧਾਇਆ ਜਾਵੇ ਰੇਟ ਜਿਹੜਾ ਜ਼ਮੀਨ ਦਾ। ਹਾਂ, ਹੁਣ ਜ਼ਮੀਨ ਓਨੇ ਰੇਟ ਤੇ ਵਿਕਦੀ ਨਹੀਂ ਔਰ ਜ਼ਮੀਨ ਦੇ ਜਿਹੜੇ ਦੂਸਰੇ ਰੇਟ ਨੇ, ਮਾਰਕੀਟ ਪ੍ਰਾਈਸ ਹੈਗੀ ਉਹ ਬਹੁਤ ਘੱਟ ਹੈ। ਸੋ ਅਸੀਂ ਮਾਰਕੀਟ ਪ੍ਰਾਈਸ ਨਾਲ ਰਿਲੇਟ ਕਰਕੇ, ਡੀਸੀ ਰੇਟਾਂ ਨੂੰ ਉਹ ਕਰਕੇ ਉਹਨਾਂ ਨੂੰ ਵੀ ਸੈਲਫ ਸਫੀਸ਼ੀਐਂਟ ਕਰ ਦਿੱਤਾ। ਐਂਡ ਵਿਦ that result ਤੁਸੀਂ ਦੇਖਿਓ ਇੱਕ ਇੱਕ ਕਾਰਪੋਰੇਸ਼ਨ ਦੇ ਵਿੱਚ ਇਕੱਲੇ ਟਰਸਟਾਂ ਦੇ ਵਿੱਚੋਂ, ਜਿਵੇਂ ਇਹਨਾਂ ਵਾਲਾ ਦੋ ਤਿੰਨ ਸੌ ਕਰੋੜ ਉਹਦੇ ਤੋਂ ਆਊਗਾ। ਸਾਡੇ ਤੇ ਆਲਰੇਡੀ ਸੈਲਫ ਸਫੀਸ਼ੀਐਂਟ ਹੈ, ਅਸੀਂ ਪੰਜੇ ਸੱਤੇ ਪੁਲ ਜਿਹੜਾ ਉਹਨਾਂ ਦੇ ਟੈਂਡਰ ਕੱਢ ਦਿੱਤੇ ਹੈ and that will be development of almost three hundred crores. So ਤੁਸੀਂ ਕੁਝ ਹੋਰ ਕਹਿਣਾ ਚਾਹੁੰਦੇ ਹੋ ਇਹਦੇ ਉੱਤੇ, ਕੀ ਕੀ ਜਿਹੜੀਆਂ ਸਹੂਲਤਾਂ ਨੇ?
ਜੀ ਜੀ ਅ, ਸਾਡੇ ਲੁਧਿਆਣਾ ਕਾਰਪੋਰੇਸ਼ਨ ਚ ਐਡਵਰਟਾਈਜ਼ਮੈਂਟ ਹੀ ਜਿਹੜੀ ਪਿਛਲੇ ਇੱਕ ਕਰੋੜ ਤੋਂ ਵੱਧ ਕਦੀ ਦਿੱਤੀ ਨਹੀਂ ਸੀ, ਐਤਕੀ ਟੈਂਡਰ ਇਹਨਾਂ ਦੀ ਮਿਹਨਤ ਨਾਲ
ਬੋਲੋ।
ਤੇਈ ਕਰੋੜ ਦਾ।
ਪੱਚੀ ਕਰੋੜ ਰੁਪਈਆ ਕੱਲਾ ਲੁਧਿਆਣੇ ਚੋਂ ਆਊਗਾ, ਜਿਹੜਾ ਕਿ ਇੱਕ ਕਰੋੜ ਰੁਪਈਆ ਆਉਂਦਾ ਸੀ
ਤੇਈ ਕਰੋੜ ਔਰ ਪੰਜ ਸਾਲ ਲਈ ਇੱਕ ਕਰੋੜ ਆਉਂਦਾ ਸੀਗਾ।
ਚਲਾ ਗਿਆ ਸਰ ਪੱਚੀ ਦਾ।
ਪੱਚੀ
ਨਹੀਂ, ਅਭੀ
ਹਾਂ, ਆਲਮੋਸਟ ਜਾ ਰਿਹਾ।
ਤੇਈ ਚੌਵੀ ਦਾ
ਫਾਈਨੈਂਸ਼ੀਅਲ
ਤੇਈ ਕਰੋੜ ਦੇ।
ਆਨਲਾਈਨ ਚਲਾ ਗਿਆ, ਆ ਗਿਆ ਟੈਕਨੀਕਲ ਬਿਡ ਆ ਗਈ।
ਟੈਕਨੀਕਲ ਬਿਡ ਆ ਗਿਆ, ਫਾਈਨੈਂਸ਼ੀਅਲ ਬਿਡ ਫਾਈਨੈਂਸ਼ੀਅਲ ਬਿਡ
ਮਤਲਬ ਕੱਲੇ ਲੁਧਿਆਣੇ 'ਚ, ਜਿੰਨਾ ਸਾਰੇ ਪੰਜਾਬ 'ਚੋਂ ਨੌਂ ਕਰੋੜ ਰੁਪਈਆ ਆਉਂਦਾ ਸੀ, ਸਾਰੇ ਪੰਜਾਬ ਦਾ ਇਕੱਠਾ ਐਡਵਰਟਾਈਜ਼ਮੈਂਟ ਨੌਂ ਕਰੋੜ ਰੁਪਈਆ ਆਉਂਦਾ ਸੀ। ਠੀਕ ਹੈ ਸੁਦੀਪ ਮੈਮ, ਹੁਣ ਕੱਲਾ ਤੁਸੀਂ ਕਹਿੰਦੇ ਨਾ ਵੀ ਇਹ ਡਿਪਾਰਟਮੈਂਟ ਦੀਆਂ ਮੈਨੂੰ ਉੜਦੀਆਂ ਉੜਦੀਆਂ ਜਿਹੀਆਂ ਖਬਰਾਂ ਮੈਂ ਬੜਿਆਂ ਤੋਂ ਸੁਣਦਾ ਸੀਗਾ ਵੀ ਡਿਪਾਰਟਮੈਂਟ ਕੱਲਾ ਐਡਵਰਟਾਈਜ਼ਮੈਂਟ ਦੇ ਵਿੱਚੋਂ ਲੁਧਿਆਣੇ ਦੇ ਵਿੱਚੋਂ ਪੱਚੀ ਕਰੋੜ ਰੁਪਈਏ ਤੋਂ ਉੱਤੇ ਆਊ, ਜਿਹੜਾ ਕਿ ਸਾਰੇ ਪੰਜਾਬ ਦੇ ਵਿੱਚੋਂ ਬਾਰਾਂ ਆਉਂਦਾ ਸੀ, ਨੌਂ ਜਾਂ ਦਸ।
ਕਦੋਂ ਤੱਕ
ਇਹ ਚੜਿਆ ਹੋਇਆ, ਚੜ ਗਿਆ,
ਚੜ ਗਿਆ ਜੀ, ਚੜ ਗਿਆ, ਚੜ ਗਿਆ ਜੀ।
ਇਹ ਤਾਂ ਚੜ੍ਹ ਗਿਆ ਜੀ।
ਮਤਲਬ ਟੈਂਡਰ ਹੋਇਆ ਹੋਇਆ ਸਾਰਾ ਕੁਝ, ਟੈਕਨੀਕਲ ਬਿਡ
Technical bid ਹੋ ਗਿਆ,
ਟੈਕਨੀਕਲ ਬਿੱਡ
ਵੀ ਹੋ ਗਈ,
ਟੈਕਨੀਕਲ ਬਿਡ ਹੋ ਗਿਆ, ਬਿਡ ਸਬਮਿਟ ਹੋ ਗਈ ਹੈ,
ਫਾਈਨੈਂਸ਼ੀਅਲ ਬਿਡ।
ਬਿਡ ਸਬਮਿਟਸ ਹੋਈਆਂ ਹੋਈਆਂ ਸਾਰੀਆਂ।
ਫਾਈਨੈਂਸ
ਤਿੰਨ ਬਿਡਸ ਆ ਗਈਆਂ।
ਹਾਂ
ਇੱਕ ਮਿੰਟ, ਫਾਈਨੈਂਸ਼ੀਅਲ ਬਿਡ ਗਿਆਰਾਂ ਤਾਰੀਖ ਤੱਕ ਲਾਸਟ ਡੇਟ ਹੈ, ਫਾਈਨੈਂਸ਼ੀਅਲ ਬਿਡ ਆਣਾ ਹੈ,
ਉਹ ਜਨਵਰੀ ਜਨਵਰੀ ਚ ਹੋ ਜੂ।
ਹਾਂਜੀ ਹਾਂਜੀ ਹਾਂ ਹਾਂਜੀ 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 ਮਤਲਬ ਕੱਲੇ ਲੁਧਿਆਣੇ ਚੋਂ ਤੁਹਾਨੂੰ ਪੱਚੀ ਕਰੋੜ ਰੁਪਈਆ ਆਊਗਾ।
ਜਨਵਰੀ ਦੇ ਵਿੱਚ ਹੋ ਜਾਏਗਾ last।
ਇਦਾਂ ਹੀ ਅੰਮ੍ਰਿਤਸਰ ਕਰਾ ਕੇ ਡੈਫੀਨਿਟਲੀ ਦੋ ਸੌ ਕਰੋੜ ਦੇ ਲਾਗੇ ਤੱਕ ਜਾਊਗਾ। ਇਹ ਆਉਂਦਾ ਸੀਗਾ ਸਾਨੂੰ ਦਸ ਦਸ ਕਰੋੜ ਰੁਪਈਆ, ਇਹ ਸਾਰਾ ਲੋਕਾਂ ਦੀਆਂ ਨਿੱਜੀ ਜੇਬਾਂ 'ਚ ਜਾ ਰਿਹਾ ਸੀਗਾ ਔਰ ਐਕਸਚੈਕਰ ਦੇ ਕੋਲ ਪੰਜੀ ਨਹੀਂ ਸੀ ਆਉਂਦੀ, ਰਾਈਟ। ਦੂਸਰੀ ਚੀਜ਼ ਆ ਆ ਵਨ ਟਾਈਮ ਸੈਟਲਮੈਂਟ। ਤੀਜੀ ਚੀਜ਼ ਆ ਇੱਕ ਇੱਕ ਤਰੀਕ ਦੇ ਲਈ ਇੰਨੀਆਂ ਗਿਫਟਾਂ ਬਹੁਤ ਅੱਗੇ। ਹੋਰ ਬੋਲੋ ਜੀ।
ਇੱਕ ਇੱਕ ਏਮਸ ਨੂੰ ਸਰ ਆਪਾਂ ਜਿਹੜਾ ਵੇਵ ਆਫ ਕੀਤਾ
ਦੇਖੋ ਜੀ, waiving of C L U charges to AIIMS ਜਿਹੜੀ ਬਠਿੰਡੇ ਹੈ। There is no vendetta as far as development is concerned. We waived off all those charges for the C L U and building plans also.
C L U and building plan,
Land allotment uh, of six acres to Garhshankar
judicial complex
judicial complex
judicial complex, ਉੱਥੇ ਛੇ ਏਕੜ ਦਾ judicial complex. <clears throat> More than five hundred buildings submitted, plan submitted online.
online
Online ਪੰਜ ਸੌ ਆ ਚੁੱਕੇ ਆ ਜੀ।
last time आपने इनॉग्रेट किया वो
ਜਿਹੜਾ ਮੈਂ ਆਨਲਾਈਨ ਬਿਲਡਿੰਗ ਪਲਾਨ ਨਕਸ਼ੇ ਆਨਲਾਈਨ
online building plan
ਕਿੰਨੇ ਆਏ ਆ?
ਪੰਜ ਸੌ ਆ ਚੁੱਕੇ ਜੀ, ਪੰਜ ਸੌ ਛੇ ਸੌ ਆ ਚੁੱਕੇ।
more than five hundred, more than five hundred.
जनवरी फिफ्टींथ के बाद मैंडेटरी कर रहे हैं।
ਜਨਵਰੀ ਪੰਦਰਾਂ ਤੋਂ ਬਾਅਦ ਮੈਂਡੇਟਰੀ ਹੋ ਜਾਊਗਾ ਵੀ ਹਰੇਕ ਬੰਦੇ ਨੂੰ ਆਪਣੇ ਬਿਲਡਿੰਗ ਦਾ ਨਕਸ਼ਾ ਜਿਹੜਾ ਹੈਗਾ ਉਹ ਆਨਲਾਈਨ ਹੀ ਕਰਾਉਣਾ ਪਊਗਾ। ਅਸੀਂ ਹੋਰ ਵੀ ਕਰ ਦਿੱਤਾ ਹੈ ਕਿ ਦੋ ਸੌ ਗਜ ਦੀ ਜਿਹੜੀ ਜੋ ਦੋ ਸੌ ਗਜ ਦਾ ਜਿਹੜਾ ਮਕਾਨ ਹੈ ਉਹ
ਆਰਕੀਟੈਕਟ, ਡਿਪਲੋਮਾ ਆਰਕੀਟੈਕਟ।
ਜੀ ਜੀ
ਡਿਪਲੋਮਾ ਹੋਲਡਰ ਵੀ ਕਰ ਸਕਦੇ ਆ। ਸੋ ਅਸੀਂ ਉਹਨਾਂ ਨੂੰ ਵੀ ਪਿੱਛੇ ਨਹੀਂ ਰੱਖਿਆ। ਬਾਕੀ ਆਰਕੀਟੈਕਟਸ ਦੇ ਨਾਲ ਤੁਸੀਂ ਪੁੱਛੋ, ਕਰਨੇਸ਼ ਪਲੀਜ਼ ਬਰੀਫ ਕਰੋ ਜਰਾ ਥੋੜਾ ਜਿਹਾ। Architect go to five thousand and it grow very quickly. You want to brief it?
ਅਸੀਂ ਆਰਕੀਟੈਕਟਸ ਦੇ ਨਾਲ ਜਿਹੜੀਆਂ ਹੈਗੀਆਂ, ਜਿਹੜੀ ਕੌਂਸਲ ਆਫ ਆਰਕੀਟੈਕਟ, ਉਹਨਾਂ ਨਾਲ ਕਾਫੀ ਮੀਟਿੰਗਸ ਕੀਤੀਆਂ ਸੀਗੀਆਂ। ਉਹਦੇ ਵਿੱਚ ਅਸੀਂ ਆਰਕੀਟੈਕਟਸ ਤੋਂ ਵੀ ਇੰਪੈਨਲ ਕਰ ਰਹੇ ਹਾਂ for on different issues of the buildings and town planning. ਉਹਦੇ ਵਿੱਚ ਅਸੀਂ ਉਹਨਾਂ ਦੀਆਂ ਨਾਲ ਸੇਵਾਵਾਂ ਲਵਾਂਗੇ ਤਾਂ ਕਿ ਟਾਊਨ ਨੂੰ ਅਸੀਂ ਡਿਵੈਲਪ ਕਰਨਾ ਹੈਗਾ, ਲੈਂਡਸਕੇਪਿੰਗ ਕਰਨੀ ਹੈਗੀ ਹੈ, ਬਿਲਡਿੰਗ ਨੂੰ ਅਸੀਂ ਡਿਵੈਲਪ ਕਰਨਾ, ਕੁਛ ਵੀ ਕਰਨਾ, ਅਸੀਂ ਉਹਨਾਂ ਦੀਆਂ ਨਾਲ ਸੇਵਾਵਾਂ ਲੈ ਕੇ ਉਹਨਾਂ ਨੂੰ ਇੰਪੈਨਲ ਕਰਕੇ ਅਸੀਂ ਤਾਂ ਕਿ ਸਾਨੂੰ ਜਿਹੜੀ ਟੈਕਨੀਕਲ ਇਨਪੁਟਸ ਜਿਹੜੀਆਂ ਹੈਗੀਆਂ ਆਰਕੀਟੈਕਟ ਦੀਆਂ, ਉਹ ਸਾਨੂੰ ਨਾਲ ਮਿਲ ਜਾਣ।
ਹੋਰ ਬੋਲ ਬਈ।
ਕੱਲੇ ਕੱਲੇ ਲੁਧਿਆਣੇ 'ਚ ਹੀ ਇਨਫੋਰਸਮੈਂਟ ਦਾ ਇੰਨਾ ਅਸਰ ਆਇਆ, ਉੱਥੇ ਚੌਵੀ ਸੌ ਨਕਸ਼ੇ ਪਾਸ ਹੋ ਗਏ, ਪੰਦਰਾਂ ਸੌ ਦੇ ਕਰੀਬ ਇਲੀਗਲ ਬਿਲਡਿੰਗਸ ਚਲਾਨ ਹੋਈਆਂ ਜਿਹੜੀਆਂ ਇਲੀਗਲ ਪਹਿਲਾਂ ਕਦੀ ਹਜ਼ਾਰ ਨਹੀਂ ਸੀ ਟੱਪਿਆ, ਹੁਣ
ਪਹਿਲਾਂ ਕਿੰਨੇ ਪਾਸ ਹੋਈ ਸੀ ਇਹ ਵੀ ਦੱਸ ਦੇ। ਅੱਜ ਤੱਕ ਕਦੇ ਹਜ਼ਾਰ ਨਕਸ਼ਾ ਟੱਪਿਆ ਨਹੀਂ ਸੀਗਾ ਅੱਜ ਤੱਕ।
ਅਠੱਤਰ ਅਠੱਤਰ ਐਫ ਆਈ ਆਰਜ਼ ਹੋਈਆਂ ਜਿਨ੍ਹਾਂ ਨੇ ਇਲੀਗਲ ਕਾਲੋਨੀਜ਼ ਬਣਾਈਆਂ, ਉੱਥੇ ਗਿਆਰਾਂ ਬਾਰਾਂ ਕਾਲੋਨੀਆਂ ਡਿਮੋਲਿਸ਼ ਵੀ ਕਰ ਦਿੱਤੀਆਂ ਗਈਆਂ ਤੇ ਜਿਹੜਾ ਰੈਵਨਿਊ ਜਨਰੇਟ ਹੋਇਆ ਤੀਹ ਕਰੋੜ ਤੋਂ ਉੱਪਰ ਹੋ ਚੁੱਕਿਆ ਹੁਣ ਤੇ ਹਲੇ ਜਾਰੀ ਹੈ ਫਾਈਨੈਂਸ਼ੀਅਲ ਈਅਰ 'ਚ।
ਸੋ ਬਾਕੀ ਜਿਹੜੀ ਮੇਰੀ ਰਿਪੋਰਟ ਹੈ, ਮੈਂ ਇੱਕ ਸਾਲ ਜਿਹੜਾ ਹੋਣਾ ਮਾਰਚ ਤੱਕ, ਤੁਸੀਂ ਜਦੋਂ ਮਰਜ਼ੀ ਤੁਸੀਂ ਡੇਟ ਫਿਕਸ ਕਰ ਲਓ, ਇਸ ਹਫਤੇ ਦੇ ਵਿੱਚ ਮੈਂ ਤਿਆਰ ਹਾਂ ਪੂਰੀ ਤਰ੍ਹਾਂ, ਤੁਹਾਨੂੰ ਐਨ ਰਿਪੋਰਟ ਦੇ ਦਿਆਂਗੇ। ਆ ਅਜੋਏ ਬੈਠਾ ਨਾਲ ਆ, ਮੇਰੇ ਕੋਲ ਤਿਆਰ ਪਈ ਹੈ, but that is for another day. That report is ਆਹ ਦੇਖੋ ਜੀ, ਆਹ ਰਿਪੋਰਟ ਪਈ ਹੈ। ਬੜੇ ਧੂੜ ਚ ਟੱਟੂ ਉਡਾਉਣ ਵਾਲੇ ਬੜੇ ਲੋਕ ਨੇ ਜਿਹੜੇ ਜਿਨ੍ਹਾਂ ਕੋਲ ਹੋਰ ਕੰਮ ਨਹੀਂ, ਵਿਹਲੇ, ਉਹ ਗਾਣਾ ਗਾਉਂਦੇ ਆ, ਸਾਨੂੰ ਵਿਹਲੇ ਕਹਿੰਦੇ ਸਾਨੂੰ ਕੀ, ਉਹ ਬੜੀਆਂ ਬੜੀਆਂ ਚੀਜ਼ਾਂ ਉਡਾਉਂਦੇ ਆ, ਅਫਵਾਹਾਂ ਅਫਵਾਹਾਂ ਵੀ ਉਡਾਉਂਦੇ ਆ। ਉਹਨਾਂ ਦੇ ਲਈ ਮੈਂ ਰਿਪੋਰਟ ਤਿਆਰ ਕਰਤੀ ਹੈ। ਉਹਨਾਂ ਦੇ ਡੈਸਕ ਦੇ ਉੱਤੇ ਜਿੱਥੇ ਮਰਜ਼ੀ ਰੱਖ ਸਕਦੇ ਹੋ ਤੁਸੀਂ ਇਹ report. That's for another day. Today I think these are the announcements that we are actually, ਇਹ ਇਹ ਵੀ ਕੈਬਨਿਟ ਦੇ ਵਿੱਚ ਚਲੇ ਜਾਏਗਾ, ਬਟ ਇਹ ਪਾਸ ਹੋਇਆ, it is ninety-nine percent ਪਾਸ ਹੀ ਹੁੰਦਾ। ਜਿਹੜਾ ਇਹ ਚੁਰਾਸੀ ਵਿਕਟਿਮਸ ਵਾਲਾ ਵੀ ਹੈ, ਬਿਲਡਿੰਗਸ ਵਾਲਾ ਵੀ ਹੈ ਤੇ
Sir, skill development, Tata Technology.
ਤੇ ਅਸੀਂ ਟਾਟਾਸ ਦੇ ਨਾਲ ਇੱਕ ਨਵਾਂ, we have signed a new M O U, ਜਿਹਦੇ ਵਿੱਚ ਉਹ ਮਸ਼ੀਨਾਂ ਲੈ ਕੇ ਆ ਰਹੇ ਆ ਤੇ ਗਾਰੰਟੀਡ, ਇਹ ਪਹਿਲਾਂ ਵਾਲਾ ਸਕਿੱਲ ਡਿਵੈਲਪਮੈਂਟ ਨਹੀਂ ਹੈ, ਗਾਰੰਟੀਡ ਨੌਕਰੀ। ਜਿਹੜੇ ਬੰਦੇ ਉੱਥੇ ਐਜੂਕੇਸ਼ਨ ਲੈਣਗੇ, ਸਕਿੱਲ ਡਿਵੈਲਪਮੈਂਟ ਲੈਣਗੇ, they will be assimilated with the Tatas itself. ਦੂਸਰੀ ਗੱਲ, ਕਈ ਲੁਧਿਆਣੇ ਦੇ ਵਿੱਚ ਐਸੀਆਂ ਇੰਡਸਟਰੀਆਂ ਨੇ ਜਿਨ੍ਹਾਂ ਨੂੰ ਹੈਲਪ ਚਾਹੀਦੀ ਹੈ to acquire labour which is actually with enhanced technologies and which is equipped and their capabilities are much more.
Skilled labour.
Skilled labour ਜਿਹੜੀ ਹੈਗੀ ਹੈ ਉਹ ਲੁਧਿਆਣੇ ਦੇ ਲਈ, so we have signed M O U with Tatas. ਇਹ ਮਸ਼ੀਨਾਂ ਲਿਆਉਣਗੇ ਆਪਣੀਆਂ ਪੰਦਰਾਂ ਕਰੋੜ ਦੀਆਂ, ਅਸੀਂ ਸਿਰਫ ਬਾਰਾਂ ਪਰਸੈਂਟ ਦੇਣਾ, ਐਮ ਆਈ ਰਾਈਟ? ਅਸੀਂ ਸਿਰਫ ਬਾਰਾਂ ਪਰਸੈਂਟ ਦੇਣਾ ਤੇ ਇਹਦੇ ਵਿੱਚ what is the number, Vinu sir, along around how many?
ਸਾਢੇ ਬਾਈ ਸੌ ਸਰ, ਸਾਢੇ ਬਾਈ ਹਾਂਜੀ, ਬਾਈ ਸੌ ਪੰਜਾਹ ਸਰ, ਬਾਈ ਸੌ ਪੰਜਾਹ ਸਰ।
ਬਾਈ ਸੌ ਬੱਚੇ ਸਾਡੇ ਹੈ। ਹਾਂ, ਬਾਈ ਸੌ ਪੰਜਾਹ ਹੈ।
एक सेंटर पे
एक सेंटर बाईस सौ बच्चा, तो तीन सेंटर
ਇੱਕ ਸੈਂਟਰ
ਇੱਕ ਸੈਂਟਰ ਦੇ ਉੱਤੇ ਕਰੀਬ ਤੇਈ ਸੌ ਬੱਚਾ ਐਂਡ ਗਾਰੰਟੀਡ ਅਸਿਮੀਲੇਸ਼ਨ ਹੈ। ਇਹ ਤੇਈ ਸੌ ਇੰਟੂ ਤਿੰਨ ਕਰ ਲਓ ਤੁਸੀਂ, ਇੱਕ ਅੰਮ੍ਰਿਤਸਰ ਹੈ, ਇੱਕ ਲੁਧਿਆਣੇ ਹੈ, ਇੱਕ ਜਲੰਧਰ ਹੈ।
ਮੈਂ ਸੱਤ ਹਜ਼ਾਰ ਹੋ ਗਿਆ।
ਮਤਲਬ ਸੱਤ ਹਜ਼ਾਰ ਇਹ ਬੱਚੇ ਨੂੰ। ਐਂਡ ਤਨਖਾਹਾਂ ਇਹ ਜਿਹੀਆਂ ਨਹੀਂ ਵੀ ਇਹ ਸਕਿੱਲ ਡਿਵੈਲਪਮੈਂਟ ਕੀਤੀ, ਪੈਸੇ ਜੇਬ 'ਚ ਪਾਏ, ਜਿਵੇਂ ਆ ਪਹਿਲਾਂ ਕਰਦੇ ਰਹੇ ਨੇ। ਤਨਖਾਹਾਂ ਕਿਸੇ ਨੂੰ ਚਾਲੀ ਹਜ਼ਾਰ, ਕਿਸੇ ਨੂੰ ਤੀਹ ਹਜ਼ਾਰ, ਕਿਉਂਕਿ ਉਹ ਉਹ ਚੀਜ਼ਾਂ ਨੇ ਜਿਹੜੀਆਂ ਟਾਟਾਸ ਨੂੰ ਚਾਹੀਦੀਆਂ ਨੇ ਔਰ ਉਹ ਆਪਣੇ ਆਪ ਟ੍ਰੇਨਿੰਗ ਕਰਾ ਕੇ ਲੈ ਜਾਣਗੇ। And then if we want to continue it after that, ਤਿੰਨ ਸਾਲਾਂ ਬਾਅਦ ਸਾਨੂੰ ਕੋਈ ਖਰਚਾ ਨਹੀਂ ਹੈ। ਤਿੰਨ ਸਾਲਾਂ ਬਾਅਦ ਅਗਰ ਸਾਨੂੰ ਕੰਟੀਨਿਊ ਕਰਨਾ ਪਿਆ ਤੇ ਫੈਕਲਟੀ ਦੀ ਫੀਸ ਦੇਣੀ ਪਊਗੀ ਉਹਨਾਂ ਨੂੰ ਪੰਜਾਹ ਲੱਖ ਰੁਪਈਆ, we can continue it.
ਇਹ ਲੋਕਲ ਗਵਰਨਮੈਂਟ ਦਾ ਪ੍ਰੋਜੈਕਟ ਹੈ।
ਹਾਂਜੀ, ਉਹ ਤਾਂ ਸਾਡਾ ਹੀ ਹੈ ਮਹਾਰਾਜ, ਪੀਐਮਆਈਡੀਸੀ, ਲੋਕਲ ਗਵਰਨਮੈਂਟ, ਸਾਰਾ ਸਾਡਾ ਹੀ ਹੈ, ਸਾਡਾ ਹੀ ਹੈ।
ਨਹੀਂ, ਉਹ ਬਾਰਾਂ ਪਰਸੈਂਟ ਵਾਲਾ ਕਹਿ ਰਹੇ ਸੀ ਤੁਸੀਂ ਉਹ।
ਬਾਰਾਂ ਪਰਸੈਂਟ ਪੈਸੇ ਦੇਣੇ ਪੈਣਗੇ ਸਾਨੂੰ ਹੁਣ ਉਹ ਉਹ ਮਸ਼ੀਨਾਂ ਦੇ,
ਬਾਰਾਂ ਪਰਸੈਂਟ ਕਿਸ ਚੀਜ਼ ਦੇ ਬਾਰਾਂ ਪਰਸੈਂਟ?
मशीन जो
ਮਸ਼ੀਨਾਂ
ਅੱਛਾ, ਜਿਹੜਾ ਪੰਦਰਾਂ
खरीदेंगे।
ਦੇ ਪੰਦਰਾਂ ਕਰੋੜ ਦੀ ਮਸ਼ੀਨ ਹੈ, ਉਹਦਾ ਬਾਰਾਂ ਪਰਸੈਂਟ ਸਾਨੂੰ ਹੁਣ ਐਡਵਾਂਸ ਦੇਣਾ ਪਊਗਾ।
ਕਰੋੜ ਦੀ, ਉਸ ਦਾ ਬਾਰਾਂ ਪਰਸੈਂਟ।
ਬਾਰਾਂ percent is, I mean, around ਦੋ ਕਰੋੜ,
बारह परसेंट के करीब आया, तो जितना भी है, जो भी प्राइस आती है,
ਜਿੰਨਾ ਵੀ ਹੋਏਗਾ
ਡੇਢ ਕਰੋੜ ਰੁਪਈਆ ਸਾਨੂੰ ਦੇਣਾ ਪਊਗਾ ਐਂਡ ਇੰਨੇ ਬੱਚੇ ਅਸੀਂ ਅਸਿਮੀਲੇਟ ਕਰਵਾ ਦਿਆਂਗੇ।
जितना भी प्राइस आती
ਐਂਡ that is ਉਹਨਾਂ ਦੀ ਆਪਣੀ ਕੰਪਨੀ 'ਚ, ਇਹ ਨਹੀਂ ਹੈ ਵੀ they have to go somewhere else, ਔਰ ਜੋ ਐਜੂਕੇਸ਼ਨ ਹੈ ਉਹ ਦੇਣਗੇ and after that the assimilation is in their own company, right?
ਇਹ ਪੰਜਾਹ ਲੱਖ ਐਨੂਅਲ ਹੈ ਕਿ ਮੰਥਲੀ ਹੋਗਾ ਆਫਟਰ ਥ੍ਰੀ ਇਅਰ?
ਹਾਂਜੀ, ਅਵੈਧ ਕਲੋਨੀਆਂ ਨਹੀਂ ਭਾਈ।
है। Yearly, yearly.
yearly Yearly yearly.
No, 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 no. It's it is it's a very different policy.
ਇਹ ਬਿਲਡਿੰਗਸ ਬਿਲਡਿੰਗ
ਬਿਲਡਿੰਗਸ ਦੀ ਗੱਲ ਕਰ ਮੈਂ ਮੈਂ ਇਹ ਕਹਿ ਰਿਹਾ ਵੀ ਬਹੁਤ ਸਾਰੀਆਂ ਬਿਲਡਿੰਗਸ ਇਸ ਇਸ ਤਰ੍ਹਾਂ ਦੀਆਂ ਹੈਗੀਆਂ ਨੇ ਜਿੱਥੇ ਫਾਇਰ ਸੇਫਟੀ ਜਿਹੜਾ ਲਾਅ ਹੈ ਸਾਡਾ, ਉਹ ਇੰਪਲੀਮੈਂਟ ਨਹੀਂ ਹੁੰਦਾ।
ਦੋ ਚੀਜ਼ਾਂ।
ਉਹ ਚ ਕਿਵੇਂ ਕਰੋਗੇ?
ਦੋ ਚੀਜ਼ਾਂ, ਇੱਕ ਫਾਇਰ ਸੇਫਟੀ ਤੇ ਉਹਦੇ ਨਾਲ ਸਟਰਕਚਰਲ ਸੇਫਟੀ।
Structural.
ਇਹਦੇ ਤੇ ਕੋਈ ਕੰਪਰੋਮਾਈਜ਼ ਨਹੀਂ ਹੈ ਮਹਾਰਾਜ।
ਨਹੀਂ, ਫਿਰ ਉਹ ਜਿਹੜੀਆਂ ਬਿਲਡਿੰਗਾਂ
ਉਹਨਾਂ ਨੂੰ ਲਵਾਣੀ ਪਊ ਪੂਰੀ ਤਰ੍ਹਾਂ, ਨਹੀਂ ਤੇ ਉਹ ਨਹੀਂ ਤੇ ਉਹ ਕਲੀਅਰ ਨਹੀਂ ਹੋਊ।
ਅੱਜ ਕੱਲ੍ਹ ਮਾਡਰਨ ਫਾਇਰ
ਉਹਦੇ ਵਿੱਚ ਲਿਖਿਆ ਹੋਇਆ,
ਉਹਦੇ ਵਿੱਚ ਲਿਖਿਆ ਹੋਇਆ।
ਇਕਵਿਪਮੈਂਟਸ ਬਹੁਤ ਆ ਗਏ ਆ ਸਰ, ਅੱਜ ਕੱਲ੍ਹ ਮਾਡਰਨ ਫਾਇਰ ਇਕਵਿਪਮੈਂਟਸ ਬਹੁਤ ਆ ਗਏ ਆ।
ਉਹਦੇ ਵਿੱਚ ਲਿਖਿਆ ਹੋਇਆ, ਫਾਇਰ ਇਕਵਿਪਮੈਂਟ ਲਾ ਕੇ ਸਰਟੀਫਿਕੇਟ ਲੈਣਗੇ।
ਮਾਡਰਨ ਫਾਇਰ ਇਕਵਿਪਮੈਂਟ ਲੱਗੂਗੀ। ਸੁਣ ਲਓ ਮੇਰੀ ਗੱਲ, ਦੇਖੋ, ਅਸੀਂ ਉਹਦੇ 'ਚ ਇੱਕੋ ਹੀ ਚੀਜ਼ ਦੀ ਕੰਪਰੋਮਾਈਜ਼ ਕਰ ਸਕਦੇ ਹਾਂ ਉਹਦੇ 'ਚ, ਉਹ ਇਹ ਹੈ ਕਿ ਕਈਆਂ ਦੇ ਨਾਲ ਥਾਂ ਨਹੀਂ ਹੈ ਘੁੰਮਣ ਨੂੰ ਫਾਇਰ ਬ੍ਰਿਗੇਡ, ਠੀਕ ਹੈ।
ਹਾਂ, ਮੈਂ ਉਹੀ ਕਹਿ ਰਿਹਾ ਵੀ ਅੰਦਰ ਵੀ ਗਲੀ 'ਚ ਜਾਣ ਤੱਕ।
ਪ- ਪਰ ਦੂਸਰੀ ਆਪਸ਼ਨ ਹੈ ਵੀ ਢਾਹ ਦਿਓ। ਦੀ ਦੂਸਰੀ ਆਪਸ਼ਨ ਤੇ ਯਾਰ ਕੋਰਟ ਤੇ ਕਹਿੰਦਾ ਢਾਹ ਦਿਓ। ਦੇਖੋ, we are a welfare state. ਅਸੀਂ ਉਹਨਾਂ ਨੂੰ ਇੱਕ ਮੌਕਾ ਦੇ ਰਹੇ ਹਾਂ ਵੀ ਉਹ ਫਾਇਰ ਇਕਵਿਪਮੈਂਟ ਇੰਸਟਾਲ ਕਰਾਉਣ, ਇੱਕ ਇੱਕ ਚੀਜ਼ ਪ੍ਰੋਪਰ। ਔਰ ਅਸੀਂ we are coming out with a very new thing. ਉਹਦੇ 'ਚ ਫਾਇਰ ਬ੍ਰਿਗੇਡ ਦੀ ਐਡੀ ਲੋੜ ਨਹੀਂ ਹੈਗੀ। ਉਹ ਐਡਾ ਕੁ ਉਹ ਹੈਗਾ, what what you call it, Ajoy, ਉਹ ਜੋ ਹਾਂ, Fire chutes, fire chutes ਉਹ ਥੱਲੇ ਲਾ ਦਿੰਦੇ ਇਦਾਂ ਕਰਕੇ, ਤੁਸੀਂ ਛਾਲ ਮਾਰੋ ਉਹਦੇ 'ਚ ਐਂਡ you are protected.
Chutes, fire chutes.
ਤੁਸੀਂ ਚਾਹੇ ਦਸਵੀਂ ਬਿਲਡਿੰਗ ਦੇ ਹੋ, ਤੁਸੀਂ ਕਿਸੇ ਲਿਫਟ ਲੁਫਟ ਤੇ ਜਾਣ ਦੀ ਲੋੜ ਨਹੀਂ ਹੈ। ਤੁਸੀਂ ਚਾਹੇ ਦਸਵੀਂ ਮੰਜ਼ਿਲ ਦੇ ਉੱਤੋਂ ਕਦੇ ਕਿਤੇ ਉਹ ਉੱਥੋਂ ਉੱਥੇ ਦੀ ਛਾਲ ਮਾਰੋ। Those are fire chutes, protected fire chutes. See, we have to create funds also. That is the problem. So we are creating those funds and using them. But ਸਾਡਾ ਕੋਈ ਇਹੋ ਜਿਹਾ ਪਲਾਨ, ਇੱਕ ਇੱਕ ਚੀਜ਼, ਸਾਰਾ ਕੁਝ ਹੈਗਾ ਬਾਈ। ਇੱਕੋ ਚੀਜ਼ ਹੈ ਜਿਹੜੀ ਕਿ ਹੁਣ ਉਧਰ ਚਲੀ ਗਈ ਹੈ ਐਨੀਮਲ ਮੰਡੀ ਵਾਲੀ ਅਹ, ਬਲਬੀਰ ਭਾਜੀ ਵੱਲ ਜਿਹੜੀ ਹੈਗੀ ਹੈ ਸਟ੍ਰੇ ਕੈਟਲ ਦੀ, ਉਹ ਉਨ- ਉਹਨਾਂ ਵੱਲ ਚਲੀ ਗਈ ਹੈ, ਕਿਉਂਕਿ ਉਹ ਫਿਰ ਉਹਦੇ ਉੱਤੇ ਕਲੈਰਿਟੀ ਨਹੀਂ, ਕਿਉਂਕਿ ਮੈਂ ਤੇ ਪਹਿਲੇ ਦਿਨ ਦਾ ਕਹਿਣਾ ਵੀ ਬਹੱਤਰ ਹਜ਼ਾਰ ਏਕੜ ਗਊਚਰਾਂ ਜ਼ਮੀਨ ਦੱਬੀ ਹੋਈ ਹੈ, ਉਹਦੇ ਚ ਪੋਲੀਟੀਸ਼ੀਅਨ ਵੀ ਨੇ, ਬੜੇ ਵੀ ਨੇ।
ਸਟ੍ਰੇ ਕੈਟਲਸ।
ਜੇ ਮੇਰੇ ਤੋਂ ਖਾਲੀ ਕਰਾਉਣਾ ਫਿਰ ਮੈਂ ਉਧਰ ਚੜ੍ਹਾਈ ਕਰਦਾ, ਪਰ ਉਹ there is a separate uh, uh, wing that is dealing with it, and uh, you know I can only give a solution if it is plausible and feasible. ਉਹਦਾ ਇਲਾਜ ਇਹੀ ਹੈ ਵੀ ਜੇ- ਜੇ ਗਊ ਲਈ ਦੋ ਸੌ ਏਕੜ, ਤਿੰਨ ਸੌ ਏਕੜ ਪੁਰਾਣੇ ਰਾਜਿਆਂ ਦੀ ਵੀ ਦਿੱਤੀ ਹੋਈ ਤਿੰਨ ਸੌ ਏਕੜ ਜ਼ਮੀਨ ਹੈਗੀ ਹੈ ਤੇ ਉੱਥੇ ਉਹ ਗਊਆਂ ਸੀਗੀਆਂ, ਤੇ ਅੱਜ ਉੱਥੇ ਗਊਆਂ ਕਿਉਂ ਨਹੀਂ ਉਹ? ਕਿਉਂਕਿ ਉਹ ਪੋਲੀਟੀਸ਼ੀਅਨਾਂ ਦੇ ਥੱਲੇ ਆ, ਵੱਡੇ ਵੱਡੇ ਬੰਦਿਆਂ ਦੇ ਥੱਲੇ ਆ, ਜ਼ਮੀਨਾਂ ਉਹ ਦੱਬੀਆਂ ਹੋਈਆਂ। ਸੋ
Sir, what did you say on the C L U? You said it includes the C L U. So that means they get C L U, they have not taken
they if they have not taken those C L Us, the, we will give them a plan ਕਿ ਜਿਹਦੇ ਚ ਉਹ ਪੈਸੇ ਭਰਾ ਕੇ, ਥੋੜੀ ਜਿਹੀ ਪੈਨਲਟੀ ਹੋਊਗੀ ਉਹਦੇ ਚ, ਪੈਨਲਟੀ ਭਰਾ ਕੇ ਸਰਕਾਰ ਨੂੰ ਉਹਨੂੰ ਲੀਗਲਾਈਜ਼ ਕਰਾ ਸਕਦੇ, but that will be only one time. ਉਹ ਤੋਂ ਬਾਅਦ ਕਿਸੇ ਨੇ ਬਣਾਈ ਢਾਊਗੀ। And we have uh, you see, the department has gone two steps further. Let me tell you, ਜਿਹੜੀ ਕਿਸੇ ਨੇ ਸੋਚੀ ਨਹੀਂ ਸੀ, ਅਸੀਂ ਉਹ ਕਰ ਦਿੱਤੀ ਹੈ, and uh, almost thirty percent, forty percent is already done, and I must compliment Ajoy for that. That uh, plan had to be uh, installed. ਉਹ ਹੈਗੀ ਹੈ ਜੀ ਸੈਟਲਾਈਟ ਇਮੇਜਿੰਗ, ਉੱਪਰੋਂ ਜਿਹਨੂੰ ਅਸੀਂ ਕਹਿੰਦੇ ਆ G I S mapping.
G G I S
G I S mapping ਦੇ ਵਿੱਚ ਤੁਹਾਨੂੰ ਇਹ ਪਤਾ ਲੱਗ ਜਾਂਦਾ ਵੀ ਫਲਾਨੀ ਡੇਟ ਦੇ ਉੱਤੇ, ਉਹ ਤੁਹਾਨੂੰ ਗੂਗਲ ਮੈਪ ਹੀ ਦੱਸ ਦਿੰਦਾ ਵੀ ਫਲਾਨੀ ਡੇਟ ਤੇ ਬਿਲਡਿੰਗ ਬਣੀ ਸੀ ਜਾਂ ਨਹੀਂ ਬਣੀ ਸੀ।
ਅਸੀਂ ਫੜ ਲਾਂਗੇ। ਜੇ ਮਤਲਬ ਕਿਸੇ ਨੇ ਇਹਦੇ 'ਚ ਥੋੜੀ ਜਿਹੀ ਵੀ ਚਲਾਕੀ ਕੀਤੀ ਔਰ ਕਾਈ ਬਣਨ ਦੀ ਕੋਸ਼ਿਸ਼ ਕੀਤੀ, ਨਾਲੇ ਅਫਸਰ ਜਾਊ, ਨਾਲੇ ਨਾਲੇ ਬੰਦਾ ਜਾਊ। Because ਜੋ ਕਿਤਨਾ ਹੋ ਗਿਆ, ਕਿਤਨੇ ਪਰਸੈਂਟ ਹੋ ਗਿਆ ਉਹ?
Sir, more than thirty five percent ਤਾਂ ਆਪਣਾ ਹੋ ਚੁੱਕਾ ਹੈ, ਲੇਕਿਨ ਬਾਕੀ।
More than thirty-five percent has been done. ਅਸੀਂ ਜੋ ਅਨਾਉਂਸਮੈਂਟਾਂ ਕੀਤੀਆਂ ਸੀ ਤੁਹਾਨੂੰ, ਐ ਨਹੀਂ ਸੀ ਸਾਡੇ ਡਿਪਾਰਟਮੈਂਟ ਦੇ ਵਿੱਚ ਇਹ ਨਹੀਂ ਹੈ ਵੀ ਉਹੀ ਧੂੜ ਚ ਟੱਟੂ ਉਡਾ ਦਈਏ। ਵੀ ਹੈਡ ਅਨਾਉਂਸਡ, ਆ ਚੀਜ਼ਾਂ ਅਨਾਉਂਸ ਕੀਤੀਆਂ ਸੀ ਵੀ ਇੰਨੀ ਡੇਟ ਨੂੰ ਆਹ ਕਰਾਂਗੇ, ਇੰਨੀ ਡੇਟ ਨੂੰ ਆਹ ਕਰਾਂਗੇ, ਇੰਨੀ ਡੇਟ ਨੂੰ ਆਹ ਕਰਾਂਗੇ ਤੇ ਇੰਨੀ ਡੇਟ ਨੂੰ ਆਹ ਕਰਾਂਗੇ। It was always it was always on the page. There was no denying it. And I was I don't have a glass jaw. I'll take it on the chin. If I, if I can't do it, I'll say ਕਿ ਆਹ ਅਨਾਉਂਸਮੈਂਟ ਕੀਤੀ ਸੀ ਤੇ ਅਸੀਂ ਨਹੀਂ ਕੀਤੀ, ਗੱਲ ਖਤਮ। It's a very simple thing. So our plan is on paper. ਸਾਡਾ vision document is on paper. ਜਿਹੜਾ ਤੁਹਾਨੂੰ ਪਹਿਲਾਂ ਦਿੱਤਾ ਸੀ, ਉਹਨੂੰ ਹੀ ਦੇਖ ਲਿਓ ਔਰ ਉਹਦੇ ਨਾਲ ਅੱਗੇ ਦੇਖ ਲਿਓ ਸਾਡੀ performance. It's a very simple thing and that's for another day. ਇਹ ਖੁਸ਼ਖਬਰੀਆਂ ਦੇਣੀਆਂ ਸੀ ਔਰ ਇਹ ਬਹੁਤ ਵੱਡੀ ਖੁਸ਼ਖਬਰੀ ਕਿਉਂਕਿ
What is the date for this? Any date for that?
We will we will uh, discuss it in the cabinet, uh, but we'll keep uh, recent date. Uh, ਮੈਂ ਕਹਿੰਦਾ ਜੇ ਹੁਣ ਜੇ ਦੇਣਾ ਹੈ ਤੇ let's not have half baked ideas. ਅਸੀਂ ਕੀ ਡੇਟ ਦੇਣੀ ਚਾਹੁੰਦਾ ਇਹ ਜਿਹੜੀ ਲਾਸਟ ਡੇਟ ਹੈਗੀ ਇਹਦੀ ਵਨ ਟਾਈਮ ਸੈਟਲਮੈਂਟ ਦੀ?
ਕਾਹਦੀ ਸਰ? Cut off date?
ਹਾਂ।
ਕੱਟ ਆਫ ਡੇਟ ਜੋ ਕੈਬਨਿਟ ਡਿਸਾਈਡ ਕਰੇਗੀ।
ਮੇਰੇ ਖਿਆਲ ਜੂਨ ਜੁਲਾਈ ਕਰ ਦਿਆਂਗੇ, ਮਤਲਬ ਇੱਕ ਮਹੀਨੇ, ਦੋ ਤਿੰਨ ਮਹੀਨੇ ਵਧਾ
तीन महीने रखा है सर,
ਹਾਂ, ਤਿੰਨ।
ਹਾਂ।
तीन महीने तीन महीने टाइम फ्रेम है, जिस दिन नोटिफिकेशन हो जाएगा उसके बाद।
ਨਹੀਂ ਨਹੀਂ, ਕੱਟ ਆਫ ਡੇਟ ਕਿਹੜੀ ਹੈ
ਨਹੀਂ,
ਇਹ
ਬਿਲਡਿੰਗ ਕੱਟ?
cut off date, cut off date June,
ਜੂਨ ਹੈ, ਜੂਨ ਹੈ sir.
June June
June, June, June. It is June, bro. And let me tell you, after June ਜੇ ਕਿਸੇ ਨੇ ਬਿਲਡਿੰਗ ਬਣਾਈ ਹੈ, ਸਾਡੇ ਉਹ G I S map ਦੇ ਉੱਤੇ ਠਾਂ ਦੇਣੇ ਆਣੀ ਹੈ। ਦੂਜੀ ਗੱਲ, ਜੇ ਕੋਈ ਜ਼ਿਆਦਾ ਚਲਾਕ ਬਣਨ ਦੀ ਕੋਸ਼ਿਸ਼ ਕਰੂ, ਮੈਂ ਪਹਿਲਾਂ ਹੀ ਦੱਸੀ ਜਾਂਦਾ, ਉਹਨੇ ਬਿਜਲੀ ਦਾ ਬਿੱਲ ਲੈਣਾ ਹੁੰਦਾ ਔਰ ਬਿਜਲੀ ਦਾ ਬਿੱਲ ਲਏ ਬਿਨਾ ਬਿਲਡਿੰਗ ਤੁਸੀਂ ਸਟਾਰਟ ਨਹੀਂ ਕਰ ਸਕਦੇ। ਉਹ ਬਿਜਲੀ ਦੇ ਬਿੱਲ ਦਾ ਵੀ ਸਾਡੇ ਕੋਲ ਰਿਕਾਰਡ ਹੈ, ਕਿਉਂਕਿ ਸਾਡੇ ਕੋਲ ਟੂ ਇਨ ਵਨ ਸੈਕਟਰੀ ਹੈ। ਹੁਣ ਜਿਹੜੇ ਸਾਡੇ ਸੈਕਟਰੀ ਸਾਹਿਬ ਨੇ ਨਾ, ਉਹ ਉਹ ਬਿਜਲੀ ਬੋਰਡ ਵੀ ਹੈਡ ਕਰਦੇ ਆ, ਤੇ ਇਸ ਕਰਕੇ ਸਾਨੂੰ ਫਟ ਦੇਣੇ ਨਿਕਲ ਜਾਂਦਾ ਉਹ record. So no no hanky panky over there also. So we will ensure that uh, this thing does not uh, you know happen again. Uh, we are giving a one time settlement that uh, we had promised in our uh, portfolio also. ਜਿਹੜਾ ਅਸੀਂ ਮੈਨੀਫੈਸਟੋ ਸੀਗਾ, ਉਹਦੇ ਚ ਵੀ ਅਸੀਂ ਪ੍ਰੋਮਿਸ ਕੀਤਾ ਸੀਗਾ। So it is our duty, the best way to discharge your duty is to dispense with it.
Excuse me sir, Puri market ਜਾਂਦੀ ਹੈ, ਉਸ ਵੇਲੇ ਇੱਕ ਅਨਾਉਂਸਮੈਂਟ ਕੀਤੀ ਗਈ ਸੀ ਕਿ ਇਸ ਪੂਰੇ ਏਰੀਆ ਦਾ ਇੱਕ ਸਰਵੇ ਕੀਤਾ ਜਾਏਗਾ ਔਰ ਅਗਰ ਕੋਈ ਜਿੰਨੀਆਂ ਵੀ ਇਲੀਗਲ ਹੈ, ਉਹਦੀ ਰਿਪੋਰਟ ਤਿਆਰ ਕरेंगे।
ਜੀ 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 ਮੈਨੂੰ ਸਰ ਉਹ ਨਕਸ਼ਾ ਹੈ ਆਪਕੇ ਪਾਸ? ਨਕਸ਼ਾ ਹੈ?
ਹਾਂ, ਉਹ ਆ।
ऑफिस में है।
ਦਿਓ ਜਰਾ। ਸਭ ਤਿਆਰ ਪਿਆ, ਵੀ ਆਰ ਸਭ ਤਿਆਰ ਪਿਆ। ਦੇਖ ਤੂੰ, ਮੈਂ ਜਾ ਕੇ ਆਇਆ ਸਰਵੇ ਕੀ, ਮੇਰੇ ਕੋਲ ਸਭ ਪਤਾ ਹੈ, ਇੱਕ ਇੱਕ ਚੀਜ਼ ਪਤਾ ਹੈ ਵੀ ਕਿੱਥੇ ਇਲੀਗੈਲਿਟੀ ਚੱਲਦੀ ਹੈ ਔਰ ਜ਼ੀਰਕਪੁਰ ਸਭ ਤੋਂ ਵੱਧ ਹੈ। ਇਹ ਦੇ ਦੇਣ ਦੇ, ਇੱਕ ਵਾਰ once we go through with this, ਕਿਉਂਕਿ ਸੀਐਮ ਸਾਹਿਬ ਨੇ ਕਿਹਾ ਸੀਗਾ ਕਿ until and unless this thing, ਨਹੀਂ ਤੇ ਮੈਂ ਤੇ ਚੜ ਗਿਆ ਸੀ, ਪਹਿਲਾਂ ਜਲੰਧਰ ਗਿਆ ਸੀ, ਉਦੋਂ ਹੀ ਇੰਨਾ ਹਾਹਾਕਾਰ ਮਚ ਗਿਆ ਸੀਗਾ ਕਿ ਉਸ ਤੋਂ ਬਾਅਦ ਸੀਐਮ ਸਾਹਿਬ ਹੈਡ ਟੂ ਟੈਲ ਮੀ ਕਿ ਇਹ ਇਹ ਆਪਾਂ ਇੱਕ ਪਾਲਿਸੀ ਨੂੰ ਫਾਈਨਲ ਕਰ ਲਈਏ ਤੇ ਉਸ ਤੋਂ ਬਾਅਦ you are allowed. ਉਦੋਂ ਬਾਅਦ ਪਰਿੰਦਾ ਪਰ ਮਾਰੂ, ਦੇਖੀ ਢਾਊਂ ਉੱਥੇ ਔਰ ਨਾਲ ਆਪ ਜਾ ਕੇ ਖੜੂ। ਇਹ ਯਾਦ ਰੱਖੀ ਮੇਰੀ ਗੱਲ। ਇਸੇ ਗੱਲ ਨੂੰ ਵੇਟ ਕਰਦਾ ਸੀ ਮੈਂ ਕਿ ਭਾਈ, this is a one time settlement. One time settlement means one time. It cannot come five times. Sardar Sukhbir Singh Badal ਨੇ, ਉਹ ਇੰਨੇ ਜਨਰਸ ਤੇ ਮੈਗਨੈਨਿਮਸ ਸੀ, ਉਹਨੇ ਛੇ ਵਾਰ ਕੱਢੀ। ਛੇ ਵਾਰ ਕੱਢੀ ਮਤਲਬ ਫੋਇਲ ਹੈ। It is not a one time settlement then. ਜੇ ਤੁਸੀਂ ਛੇ ਵਾਰ ਬਾਰ-ਬਾਰ ਕਰੀ ਜਾਂਦੇ ਹੋ, ਮਤਲਬ ਇਲੀਗਲ ਬਿਲਡਿੰਗਾਂ ਦੀ ਤੇ ਇਲੀਗਲ ਜਿਹੜੀਆਂ ਕਲੋਨੀਆਂ ਵੀ ਨੇ, ਜੇ ਮੇਰੇ ਏਰੀਆ 'ਚ ਪਊ, ਮੈਂ ਠੋਕੂ। ਔਰ ਗਰੰਟੀ ਲੈ ਲਓ ਇਸ ਗੱਲ ਦੀ ਕਿ with this G I S mapping we will be equipped in the next three months. अपना टाइम डेट क्या था G I S mapping का?
ਜੂਨ ਜੂਨ ਤੱਕ।
ਸਾਡਾ ਮਾਰਚ ਅਪ੍ਰੈਲ ਤੱਕ ਦਾ ਸੀਗਾ। ਦੇਖੋ, ਜਿਹੜੀਆਂ ਚੀਜ਼ਾਂ ਸੱਠ ਸੱਤਰ ਸਾਲਾਂ 'ਚ ਨਹੀਂ ਹੋਈਆਂ, ਉਹ 'ਚ ਹੋ ਸਕਦਾ ਅਸੀਂ ਦੋ ਮਹੀਨੇ ਲੇਟ ਹੋ ਜਾਈਏ, ਡੇਢ ਮਹੀਨਾ ਲੇਟ ਹੋ ਜਾਈਏ। You have to bear with us ਕਿ we will probably be late for two or three months in some of the things, not all, but in some of the things. But uh, by June, G I S mapping will be complete. Drone therapy, please brief them. एक बार ब्रीफ कर दे, कर दे ब्रीफ।
Sir, बाकी जगह से सर, वो ड्रोन उड़ा के हायर रेजोल्यूशन इमेजेस हमारे पास आ जाएंगे। सो इवन if यदि कोई बहुत डेंस एरिया है तो उसमें भी we would be able to see the clear picture.
See, now the satellite mapping is done by drones, ਜਿਹੜੇ ਉੱਤੋਂ ਸਾਰੀ ਮੈਪਿੰਗ ਕਰ ਲੈਂਦੇ ਆ ਔਰ it is very you know high profile. कितने मीटर पे?
Sir, वो पा, जो पाँच सेंटीमीटर का एक्यूरेसी के साथ वो पूरा दे देता
ਪੰਜ ਸੈਂਟੀਮੀਟਰ ਦੀ ਐਕਿਊਰੇਸੀ ਨਾਲ ਦੱਸ ਦਿੰਦਾ ਉਹ ਵੀ ਜੇ ਕਿਸੇ ਨੇ ਛੱਤਾ ਵੀ ਪਾਇਆ, ਪਰ ਛੱਤਾ ਅੱਗੇ ਵਧਾਇਆ, ਹਾਈਟ ਬਿਲਡਿੰਗ ਦੱਸ ਦਿੰਦਾ, ਸਭ ਕੁਝ ਦੱਸ ਦਿੰਦਾ।
ਹਾਈਟ ਵੀ ਦੱਸ ਦਿੰਦੇ ਬਿਲਡਿੰਗ ਦਾ ਹਾਈਟ ਵੀ।
Technology.
And without this we could not have managed. ਦੇਖੋ, ਸਾਡੇ ਪ੍ਰਾਪਰਟੀ ਟੈਕਸ, ਸਾਡੇ ਵਾਟਰ ਬਿੱਲ ਟੈਕਸ ਹੁਣ ਆਉਣਗੇ ਠੀਕ, ਕਿਉਂਕਿ ਇਹ ਦੇਖੋ, ਸੱਤਰ ਸਾਲ ਦਾ ਕਿਸੇ ਨੇ ਗੌਰ ਨਹੀਂ ਕੀਤੀ। ਜਿਹੜੀਆਂ ਅਸੀਂ ਚੀਜ਼ਾਂ ਕੀਤੀਆਂ ਨੇ, ਤੁਹਾਨੂੰ ਦੱਸ ਰਿਹਾ। ਲੁਧਿਆਣੇ ਪੁੱਛਿਆ ਸੀਗਾ ਵੀ ਭਾਈ ਕਿੰਨੇ ਘਰ ਨੇ? ਉਹ ਕਹਿੰਦੇ ਜੀ ਨੱਬੇ ਨੱਬੇ ਹਜ਼ਾਰ, ਨੱਬੇ ਹਜ਼ਾਰ ਗਿਆ, ਨੱਬੇ ਹਜ਼ਾਰ ਨਿਕਲੇ ਕਿੰਨੇ? ਚਾਰ ਲੱਖ ਵੀਹ ਹਜ਼ਾਰ।
ਚਾਰ ਲੱਖ ਵੀਹ ਹਜ਼ਾਰ।
ਹੁਣ ਤੁਸੀਂ ਸੋਚੋ ਕਿ ਤਿੰਨ ਲੱਖ ਚਾਲੀ ਹਜ਼ਾਰ ਘਰਾਂ ਦਾ ਉਹ ਟੈਕਸ ਕਿੱਥੇ ਜਾ ਰਿਹਾ ਸੀ, ਕਿਹਦੇ ਕੋਲ ਜਾ ਰਿਹਾ ਸੀ, ਕੌਣ ਉਹਨੂੰ ਕਲੈਕਟ ਕਰ ਰਿਹਾ ਸੀਗਾ? It is unbelievable.
ਅਹ Sidhu Sahib, ਡਾਕਟਰ ਮਨਮੋਹਨ ਸਿੰਘ ਤੇ ਫਿਲਮ ਇੱਕ ਬਣਾਈ ਜਾ ਰਹੀ ਹੈ ਜੋ ਰਿਲੀਜ਼ ਹੋਣੀ ਹੈ ਜਲਦੀ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਹਾਂਜੀ ਹਾਂਜੀ
ਐਕਸੀਡੈਂਟਲ ਡਾਕਟਰ ਮਨਮੋਹਨ ਸਿੰਘ, ਉਹਦੇ ਬਾਰੇ ਕਾਫੀ ਵਿਵਾਦ ਹੈ।
Accident
ਹਾਂਜੀ,
ਉਹ ਤਾਂ ਡਾਕਟਰ ਫੁੱਲ ਫਲੈਜ ਨੇ ਭਾਜੀ।
ਉਹਦੇ ਬਾਰੇ।
ਗੱਲ ਇਹ ਹੈ ਕਿ ਫਰਸਟ੍ਰੇਸ਼ਨ ਦੀਆਂ ਨਿਸ਼ਾਨੀਆਂ ਨੇ ਬੜੀਆਂ। ਇਹ ਜਿਹੜੀ ਤਿੰਨ ਸੂਬਿਆਂ ਦੀ ਹਾਰ ਹੈ ਨਾ, ਇਹਨੇ ਸ਼ੀਸ਼ਾ ਦਿਖਾਇਆ ਔਰ ਸ਼ੀਸ਼ਾ ਲੋਕਾਂ ਨੇ ਦਿਖਾਇਆ। ਵੱਡੇ ਵੱਡੇ, ਬਹੁਤ ਵੱਡੇ ਵੱਡੇ ਵਾਅਦੇ ਜਿਹੜੇ ਬਾਂਸ ਦੇ ਦਰਖਤ ਵਾਂਗੂ ਹੁੰਦੇ ਨਾ, ਬਾਂਸ ਦਾ ਦਰਖਤ ਕਿੱਡਾ ਉੱਚਾ ਲੱਗਦਾ, ਅੰਦਰੋਂ ਖੋਖਲਾ ਹੁੰਦਾ। ਇਹ ਉਹਦੀ ਫਰਸਟ੍ਰੇਸ਼ਨ ਸ਼ੋ ਕਰ ਰਹੀ ਹੈ। ਇਹ ਫਿਲਮਾਂ ਫੁਲਮਾਂ ਨੇ ਕੀ ਕਰਨਾ?
ਦੋ ਹਜ਼ਾਰ ਉੱਨੀ ਦੀਆਂ ਚੋਣਾਂ ਕਰਕੇ ਤਾਂ ਨਹੀਂ ਇਹ ਫਿਲਮ ਆ ਰਹੀ?
ਇਹ ਹੋਰ ਹੋਰ ਹੈ ਕੀ ਇਹ? ਇਹ ਉਹਦੀ ਮੈਂ ਕਹਿ ਤਾਂ ਰਿਹਾ ਤੁਹਾਨੂੰ ਕਿ ਕਈ ਚੀਜ਼ਾਂ ਬੜੀਆਂ ਫਰਸਟ੍ਰੇਸ਼ਨ ਦੇ ਵਿੱਚ ਕੀਤੀਆਂ ਜਾਂਦੀਆਂ ਨੇ, ਸਮਝੇ ਨਹੀਂ? ਫਿਰ ਤੁਸੀਂ ਇਹੋ ਜਿਹੀਆਂ ਚੀਜ਼ਾਂ ਕਰਦੇ ਹੋ। ਇਹ ਤੇ ਪਹਿਲਾਂ ਹੀ ਐਕਸਪੋਜ਼ ਹੋ ਗਏ, ਇਹਦੇ 'ਚ ਬਾਅਦ ਦੀ ਤਾਂ ਗੱਲ ਹੀ। That which needs to be proven is not worth a toss. ਜਿਹੜੀ ਚੀਜ਼ ਪ੍ਰਮਾਣਿਤ ਕਰਨੀ ਪੜੇ, ਉਹ ਬਕਵਾਸ ਹੈ। ਇੱਕ ਗੱਲ ਯਾਦ ਰੱਖਣਾ, ਸੂਰਜ ਪ੍ਰਮਾਣ ਨਹੀਂ ਦਿੰਦਾ ਵੀ ਉਹਦੇ 'ਚ ਪ੍ਰਕਾਸ਼ ਹੁੰਦਾ, ਉਹਦਾ ਤੇਜ ਹੀ ਪ੍ਰਮਾਣ ਹੁੰਦਾ ਵੀ ਉਹਦਾ ਪ੍ਰਕਾਸ਼। ਇਹ ਜਿਹੜੀਆਂ ਗੜ੍ਹ ਦੇ ਵਿੱਚ, ਬੀਜੇਪੀ ਦੇ ਗੜ੍ਹ ਦੇ ਵਿੱਚ, ਹਿੰਦੀ ਬੈਲਟ ਦੇ ਵਿੱਚ ਇਹਨਾਂ ਨੂੰ ਮੂੰਹ ਦੀ ਖਾਣੀ ਪਈ ਹੈ। ਸਾਡਾ ਰਿਜ਼ਲਟ ਤਿੰਨ ਜ਼ੀਰੋ ਹੋਵੇ, ਇਹਨਾਂ ਦਾ ਰਿਜ਼ਲਟ ਪੰਜਾਂ 'ਚ ਜ਼ੀਰੋ ਹੈ।
ਤੇ ਪੰਜਾਬ ਦੇ ਵਿੱਚ ਕੋਈ ਰੋਕ ਲਾਉਣ ਲਈ ਵੀ ਕੋਈ ਫੈਸਲਾ ਕਰੂਗੀ ਸਰਕਾਰ ਵੀ ਫਿਲਮ ਨਾ ਚੱਲੇ?
ਕਾਹਦੀ? ਦੇਖੋ ਮਹਾਰਾਜ, ਅਸੀਂ ਅਸੀਂ ਉਹ ਚੀਜ਼ਾਂ ਨਹੀਂ ਕਰਨੀਆਂ, ਇਹ ਤੇ ਲੋਕ ਇੱਟਾਂ ਮਾਰਨਗੇ ਸਾਨੂੰ। ਤੇ ਦੇਖੋ, ਆਵਾਜ਼ੇ ਖਲਕ ਨਗਾੜਾ ਖੁਦਾ, ਜਨਤਾ ਦੀ ਆਵਾਜ਼ 'ਚ ਪਰਮਾਤਮਾ ਦੀ ਆਵਾਜ਼ ਹੈ, ਤੇ ਲੋਕ ਇੱਟਾਂ ਮਾਰਨਗੇ।
ਸਰ, ਖਬਰ ਆ ਰਹੀ ਸਰ ਖਬਰ ਆ ਰਹੀ ਕਿ ਪਾਕਿਸਤਾਨ ਜਿਹੜਾ ਆਪਣਾ ਇੰਡੀਅਨ ਐਮਬੈਸੀ ਦੇ ਸਟਾਫ ਹੋਗਾ, ਉਹਨਾਂ ਦੇ ਘਰਾਂ ਦੇ ਬਿਜਲੀ, ਪਾਵਰ ਸਾਰੇ ਕਨੈਕਸ਼ਨ ਕੱਟ ਦਿੱਤੇ ਗਏ ਸਰ।
ਯਾਰ, ਮੇਰੀ ਗੱਲ ਨੂੰ ਸੁਣ, ਖਬਰ ਨੂੰ ਪ੍ਰੂਫ ਦੇ, ਪ੍ਰੂਫ ਕਰਨਾ ਉਹਨੂੰ।
ਚੱਲ ਰਹੀ ਹੈ ਸਾਰੇ ਜਗ੍ਹਾ।
ਚੱਲ ਰਹੀ ਹੈ। ਤੁਸੀਂ ਤਾਂ ਦੇਖੋ, ਤੁਹਾਡੀ ਟੀਆਰਪੀ ਖਾਤਰ ਨਹੀਂ ਹੈ ਨਾ ਮੈਂ ਇੱਥੇ। ਇਹ ਤਾਂ ਤੁਸੀਂ ਪ੍ਰੂਫ ਦਿਓ ਵੀ ਭਾਈ ਹੈ, ਫਿਰ ਉਹ ਉਹਨੂੰ ਉੱਥੇ ਡਿਪਲੋਮੈਟਿਕ ਏਜੰਸੀ ਨੂੰ ਲਿਖ ਕੇ ਭੇਜੋ। ਇਹਦੇ 'ਚ ਮੈਂ ਕੀ ਕਰਨਾ ਹੈ? ਨਾ ਮੈਂ ਤਿੰਨਾਂ 'ਚ, ਨਾ ਮੈਂ ਤੇਰਾਂ 'ਚ, ਨਾ ਮੈਂ ਟੋਕਰੇ ਵਾਲੇ ਬੇਰਾਂ 'ਚ, ਨਾ ਮੈਂ ਪਲੇਅਰਾਂ 'ਚ, ਨਾ ਮੈਂ ਸਪੇਰਾਂ 'ਚ, ਤੂੰ ਮੈਨੂੰ ਦੱਸੀ ਜਾਂਦਾ।